ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਸਭ ਦੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਅੱਜ ਦੀ ਵੀਡੀਓ ਜੀ ਆਪਣੀ ਬਹੁਤ ਹੀ ਖਾਸ ਵੀਡੀਓ ਆ। ਜਿਵੇਂ ਤੁਹਾਨੂੰ ਪਤਾ ਹੀ ਹੈ ਵੀ ਪ੍ਰਾਈਵੇਟ ਸਕੂਲਾਂ ਦੇ ਵਿੱਚ ਕਿੱਦਾਂ ਜਿਹੜਾ ਹਰ ਸਾਲ ਹੀ ਸਿਲੇਬਸ ਚੇਂਜ ਕੀਤਾ ਜਾਂਦਾ ਹੈ ਅਤੇ ਉਹਦਾ ਕਿੰਨਾ ਨੁਕਸਾਨ ਹੋ ਜਾਂਦਾ। ਜਦੋਂ ਕੋਈ ਬੱਚਾ ਇੰਨਾ ਵਧੀਆ ਪੜ੍ਹਦਾ ਹੋਵੇ ਅਤੇ ਹਰ ਵਾਰ ਜਦੋਂ ਸਿਲੇਬਸ ਚੇਂਜ ਹੋ ਜਾਂਦਾ ਤਾਂ ਉਹਦੀਆਂ ਜਿਹੜੀਆਂ ਕਿਤਾਬਾਂ ਕਾਪੀਆਂ ਏ ਕਈ ਵਾਰ ਪਿਛਲੇ ਸਾਲ ਦੀਆਂ ਹੀ ਬਹੁਤ ਵਧੀਆ ਪਈਆਂ ਹੁੰਦੀਆਂ, ਅਤੇ ਆਪਾਂ ਜਦੋਂ ਕਹਿ ਦਿੰਦੇ ਵੀ ਅੱਗੇ ਕਿਸੇ ਬੱਚੇ ਨੂੰ ਦੇ ਦੇਵਾਂਗੇ, ਲੋੜਵੰਦ ਨੂੰ ਦੇ ਦਾਂਗੇ, ਚਲੋ ਕਿਸੇ ਦਾ ਖਰਚਾ ਹੈ ਨਾ ਘੱਟ ਹੋ ਜਾਊਗਾ। ਤਾਂ ਪਰ ਜਿਹੜਾ ਇਹਦਾ ਕਾਰਨ ਆ ਸਿਲੇਬਸ ਚੇਂਜ ਦਾ, ਉਹ ਸਾਰੀਆਂ ਸਾਡੀਆਂ ਜਿਹੜੀਆਂ ਆਸ ਅਸੀਂ ਲੈ ਕੇ ਬੈਠੇ ਹੁੰਦੇ ਉਹ ਤੋੜ ਦਿੰਦਾ, ਕਿਉਂਕਿ ਸਿਲੇਬਸ ਚੇਂਜ ਹੋਣ ਦੇ ਕਰਕੇ ਹਰੇਕ ਚੀਜ਼ ਮਾਪਿਆਂ ਨੂੰ ਜਿਹੜੀ ਨਵੀਂ ਲੈਣੀ ਪੈਂਦੀ ਆ ਅਤੇ ਕਿੰਨੇ ਜ਼ਿਆਦਾ ਖਰਚੇ ਹੋ ਜਾਂਦੇ ਆ। ਅਤੇ ਮਿਡਲ ਕਲਾਸ ਫੈਮਿਲੀ ਵਾਲੇ ਇਹ ਚੀਜ਼ਾਂ ਤੋਂ ਬਹੁਤ ਹੀ ਪਰੇਸ਼ਾਨ ਆ। ਹੁਣ ਤੁਸੀਂ ਕਹਿ ਦੋਗੇ ਵੀ ਆਪਦੇ ਬੱਚਿਆਂ ਨੂੰ ਸਰਕਾਰੀ ਸਕੂਲ ਦੇ ਵਿੱਚ ਲਾ ਦਿਓ, ਅਤੇ ਪਰ ਗੱਲ ਹੀ ਇਹ ਆ ਵੀ ਕੰਪੀਟੀਸ਼ਨ ਇੰਨਾ ਕੁ ਜ਼ਿਆਦਾ ਹੋ ਗਿਆ ਵੀ ਮਾਪੇ ਮਜਬੂਰ ਹੋ ਜਾਂਦੇ ਆ ਬੱਚੇ ਨੂੰ ਪ੍ਰਾਈਵੇਟ ਸਕੂਲੇ ਪੜ੍ਹਾਉਣ 'ਚ। ਇਹ ਨਹੀਂ ਗਾ ਕਿ ਗੌਰਮੈਂਟ ਸਕੂਲ ਦੇ ਵਿੱਚ ਪੜ੍ਹਾਈ ਹੈ ਨਹੀਂ, ਪਰ ਇਹ ਚੀਜ਼ ਜ਼ਰੂਰ ਹੁੰਦੀ ਆ ਕਿ ਹਰ ਮਾਂ ਬਾਪ, ਜਿਵੇਂ ਹੁਣ ਤੁਹਾਨੂੰ ਪਤਾ ਹਰੇਕ ਫੀਲਡ ਦਾ ਇਗਜ਼ਾਮ ਆ, ਜਿਹੜਾ ਪੇਪਰ ਆ, ਉਹ ਇੰਗਲਿਸ਼ 'ਚ ਵਿੱਚ ਜਾਂ ਹਿੰਦੀ ਦੇ ਵਿੱਚ ਹੁੰਦਾ ਏ। ਤਾਂ ਇਸ ਵਾਸਤੇ ਮਾਂ ਪਿਓ ਇਹੀ ਚਾਹੁੰਦੇ ਵੀ ਸਾਡਾ ਬੱਚਾ ਉਹ ਭਾਸ਼ਾ ਦੇ ਵਿੱਚ ਪਰਫੈਕਟ ਹੋ ਜੇ, ਅਤੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਸਟਾਰਟਿੰਗ ਤੋਂ ਜਿਹੜਾ ਇੰਗਲਿਸ਼ ਮੀਡੀਅਮ ਹੁੰਦਾ ਤਾਂ ਹੀ ਬੱਚੇ ਨੂੰ ਉੱਥੇ ਲਾ ਦਿੰਦਾ। ਮਾਪੇ ਮਜਬੂਰ ਹੋ ਜਾਂਦੇ ਆ ਕੰਪੀਟੀਸ਼ਨ ਦੇ ਕਰਕੇ ਆਪਦੇ ਬੱਚਿਆਂ ਨੂੰ ਪ੍ਰਾਈਵੇਟ 'ਚ ਲਾਉਣ ਨੂੰ। ਪਰ ਜਿਹੜਾ ਹਰ ਸਾਲ ਜਿਹੜਾ ਸਿਲੇਬਸ ਚੇਂਜ ਹੋ ਜਾਂਦਾ, ਇਹ ਗੱਲ ਕਿੱਥੋਂ ਕੁ ਤੱਕ ਸਹੀ ਆ, ਇਹ ਜ਼ਰੂਰ ਦੱਸਿਓ, ਕਮੈਂਟ ਜ਼ਰੂਰ ਕਰਿਓ ਜੇ ਮੇਰੀ ਗੱਲ ਨਾਲ ਤੁਸੀਂ ਸਹਿਮਤ ਹੋ ਤਾਂ। ਕਿਉਂਕਿ ਪਹਿਲਾਂ ਵਾਲਾ ਟਾਈਮ ਹੁੰਦਾ ਸੀ, ਇੱਕ ਜੇ ਇੱਕ ਕਿਤਾਬ ਹੁੰਦੀ ਸੀ ਨਾ, ਉਹਦੇ ਤੋਂ ਚਾਰ ਬੱਚੇ ਤਾਂ ਪੜ੍ਹ ਹੀ ਲੈਂਦੇ ਸੀ। ਜਿਵੇਂ ਇਹ ਮੇਰੇ ਤੋਂ ਕਿਸੇ ਹੋਰ ਨੇ ਲੈ ਲਈ, ਕਿਸੇ ਹੋਰ ਤੋਂ ਅੱਗੇ ਲੈ ਲਈ, ਅਤੇ ਕਿੰਨਾ ਜ਼ਿਆਦਾ ਕਿਸੇ ਦਾ ਫਾਇਦਾ ਹੋ ਜਾਂਦਾ ਸੀ ਅਤੇ ਮਾਪੇ ਵੀ ਸੌਖੇ ਹੁੰਦੇ ਸੀ। ਪਰ ਅੱਜ ਦੇ ਟਾਈਮ ਦੇ ਵਿੱਚ ਬੱਚਿਆਂ ਨੂੰ ਪੜ੍ਹਾਉਣਾ ਸਭ ਤੋਂ ਮਹਿੰਗਾ ਹੋ ਗਿਆ ਏ। ਇਸ ਵਾਸਤੇ ਸਹੂਲਤਾਂ ਚਲੋ ਗੌਰਮੈਂਟ ਦੇ ਵਿੱਚ ਬਹੁਤ ਆ, ਪਰ ਨੱਬੇ ਪਰਸੈਂਟ ਲੋਕ ਨੈਗੇਟਿਵਿਟੀ ਵੀ ਦਿੰਦੇ ਆ ਕਿ ਸਰਕਾਰੀ ਸਕੂਲਾਂ ਦੇ ਵਿੱਚ ਇਹ ਸਹੂਲਤ ਨਹੀਂ, ਇਹ ਨਹੀਂ, ਅਤੇ ਇਸ ਵਾਸਤੇ ਮਾਪੇ ਜਿਹੜੀ ਨੈਗੇਟਿਵਿਟੀ ਤੋਂ ਪਰੇਸ਼ਾਨ ਹੋ ਕੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਆਪਦੇ ਬੱਚਿਆਂ ਨੂੰ ਪਾਉਂਦੇ ਆ। ਅਤੇ ਪਰ ਹਰ ਸਾਲ ਸਿਲੇਬਸ ਬਦਲ ਹੋਣ ਦਾ ਕਾਰਨ ਬਹੁਤ ਹੀ ਜ਼ਿਆਦਾ ਗਲਤ ਆ। ਤੁਸੀਂ ਮੇਰੀ ਇਸ ਗੱਲ ਨਾਲ ਕਦੋਂ ਤੱਕ, ਕਿਸ ਹੱਦ ਤੱਕ ਸਹਿਮਤ ਹੋ, ਇਹ ਜ਼ਰੂਰ ਦੱਸਿਓ, ਕਮੈਂਟ ਜ਼ਰੂਰ ਕਰਿਓ। ਧੰਨਵਾਦ ਜੀ।